ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਵੀਰ ਕੋਲ ਪਹੁੰਚੇ ਹਾਂ। ਥੋਬੇ ਦੇ ਬਿਲਕੁਲ ਨਾਲ ਹੀ ਪਿੰਡ ਹੈ ਜਿਹੜਾ ਵੀਰ ਜੀ ਹੁਣਾਂ ਦਾ। ਅੱਜ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ ਤੇ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਬਾਕੀ ਵੀਡੀਓ 'ਚ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ, ਆਪਣੀਆਂ ਪਾਸ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ। ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਖੜੀਏ ਤੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ।
ਤੇ ਨਾਮ ਦੱਸ ਦਈਏ ਇੱਕ ਵਾਰੀ ਫਿਰ,
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ, ਤੇ ਅੱਜ ਟਾਈਮ ਨਾਲ ਕਰਤੀ ਜੀ ਤਿਆਰੀ ਫਿਰ?
ਹਾਂਜੀ। ਅੱਜ ਤੇ ਤੁਸੀਂ ਸਾਨੂੰ ਕੋਈ ਚਾਹ ਨਹੀਂ ਪੀਣ ਦੀ ਤੇ ਮਹਾਂ ਨਵਾਏ ਨੂੰ ਜੇ ਪੱਠੇ ਵੀ ਨਹੀਂ ਪਾਏ, ਲਿਆਓ ਵੇਖੋ ਉਦਾਂ ਹੀ ਕੁਤਰਨ ਵਾਲੇ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਤੂੜੀ ਤਾੜੀ ਪਾਤੀ ਫਿਰ ਮਾੜੀ ਮੋਟੀ, ਤੁਸੀਂ ਆਂਦੇ ਟਾਈਮ ਨਾ ਆਉਣਾ ਤੇ ਫਿਰ ਮੈਂ ਕਿਹਾ।
ਉਹ ਤੁਹਾਨੂੰ ਦੱਸਿਆ ਸੀ ਨਾ ਥੋੜਾ ਜਿਹਾ ਕੰਮ ਅੱਗੇ ਪਿੱਛੇ ਜੇ ਚੱਲਣ ਦਿਆ ਵਾ।
ਹਾਂਜੀ,
ਬਾਕੀ ਸ਼ਨੀਵਾਰ ਤੋਂ ਹੋ ਜਾਣਾ ਆਪਣਾ ਫਿਰ ਰੂਟੀਨ 'ਚ।
ਕੋਈ ਗੱਲ ਨਹੀਂ, ਕੋਈ ਨਹੀਂ ਵੀਰ ਜੀ, ਕੋਈ ਨਹੀਂ। ਬਾਕੀ ਮਾਲ ਸਾਰਾ ਚੋਣ ਵਾਲਾ ਜੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ
ਅਜੇ ਸਾਰੀਆਂ ਜੇ ਚਵਾਈ ਹੋਣ ਵਾਲੀ ਅਜੇ, ਵੈਸੇ ਵੀ ਟਾਈਮ ਛੇ ਵਜੇ ਆ, ਸਵੇਰ ਦਾ ਟਾਈਮ ਹੈ।
ਹਾਂਜੀ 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 ਹਾਂ।
ਤੇ ਜਿਹੜੀ ਆ ਪਹਿਲੇ ਨੰਬਰ ਤੇ ਆ ਮੀਨੀ ਆ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਆਓ ਜੇ ਇਹਦੀ ਕੱਟੀ, ਮੰਨ ਲਓ ਵੀ ਦੁੱਧ ਬਣ ਹੀ ਗਿਆ ਆ ਤੇ ਤੇਰਾਂ ਤੋਂ ਬਾਹਰ ਨੂੰ ਹੀ ਹੋਊਗਾ।
ਅੱਛਾ, ਠੀਕ ਹੈ। ਅੱਛਾ, ਠੀਕ ਹੈ,
ਕਹਿਣ ਵਾਲਾ ਨਹੀਂ, ਮਿਣ ਕੇ ਦੇਵਾਂਗੇ ਦੋ ਟਾਈਮ ਤਸੱਲੀ ਕਰਾ ਕੇ।
ਠੀਕ ਹੈ।
ਜਿਹੜਾ ਮੇਰਾ ਵੀਰ ਨਹੀਂ ਵੀ ਆ ਸਕਦਾ, ਉਹ ਆਪਾਂ ਵੀਡੀਓ ਕਾਲ ਤੇ ਚਵਾ ਦਾਂਗੇ।
ਮਤਲਬ ਤੁਹਾਡੇ ਘਰੋਂ ਕੋਈ ਆਪਣੀ ਹਨਾ ਸਮ ਤਸੱਲੀ ਕਰਕੇ।
ਹਾਂ, ਤੇਰਾਂ ਤੋਂ ਬਾਹਰ ਹੀ ਹੋਊਗਾ, ਅੰਦਰ ਨਹੀਂ ਹੋਊਗਾ।
ਅੱਛਾ,
ਦੁੱਧ ਮੈਂ ਸੋਲਾਂ ਸਤਾਰਾਂ ਕਿਲੋ ਵਾਲੀ ਆ, ਥੱਲੇ ਮੈਲਾ ਮੂਲਾ ਸੁੱਟਣਾ ਇਹਨੇ।
ਠੀਕ ਹੈ। ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਮੰਨ ਲਓ ਹੋ ਹੀ ਗਿਆ ਜੇ ਛੇ ਸੱਤ ਦਿਨ।
ਮਗਰ ਇਹਦੇ ਕੱਟੀ ਆ ਨਾ?
ਆਓ ਕੱਟੀ ਜੇ ਮਗਰ ਇਹਦੇ।
ਆਹ ਵਾਲੀ ਕੱਟੀ ਆ। ਕੱਟੀ ਵੀ ਚੰਗੀ ਸੋਹਣੀ ਆ, ਚੰਗੀ ਜੰਮੀ ਪਲੀ ਕੱਟੀ ਆ।
ਬਾਕੀ ਮੈਂ ਇੰਨੀ ਜ਼ਿਆਦਾ ਚੰਗੀ ਆ, ਮੰਨ ਲਓ ਢਾਈ ਕੁ ਕਿਲੋ ਗਾੜ ਆ ਮੈਂ ਇਹਦੀ ਅਗਲੇ ਥਣਾਂ 'ਚ ਜਿਹੜੀ ਆ, ਬਹੁਤ ਸਾਫ਼ ਆ।
ਆਹ ਦੇਖ ਸਕਦੇ ਥਾਣੇ ਦੇ ਕਰੀ ਲਾਗੇ ਤੋਂ ਥਣਾਂ ਦਾ ਸਾਈਜ਼।
ਤੇ ਬਾਕੀ ਵੱਡੀ ਮੈਂ ਪੂਰੀ ਫੁੱਲ ਸਾਈਜ਼ ਆ।
ਬਾਕੀ ਮੀਣੀ ਆ ਜਿਹੜੀ। ਆਹ ਦੇਖ, ਠੀਕ ਹੈ ਜੀ।
ਹਾਂਜੀ,
ਖੋਲ ਗਿਆ ਫਿਰ ਤੋਰ ਦਈਏ।
ਪੂਰੀ ਫੁੱਲ ਸਾਈਜ਼ ਵੱਡੀ ਮੈਂ, ਬਾਕੀ ਸਾਫ਼
ਬਾਕੀ ਕੱਦ ਕਾਠ ਪੱਖੋਂ ਪੂਰੀ ਨਿੱਗਰ ਆ ਜਿਹੜੀ, ਕੱਦ ਵਜਨ ਵੀ ਚੰਗਾ, ਥੱਲੇ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਜੀ। ਬਾਕੀ ਅਜੇ ਬਿਲਕੁਲ ਸਵੇਰੋ ਸਵੇਰ ਦਾ ਹੀ ਟਾਈਮ ਆ ਜਿਹੜਾ। ਲੈ ਜਾ ਕਰੀ ਸਿੱਧੀ ਅੱਗੇ ਘੁਮਾ ਲਿਆ।
ਸਿੱਧੀ ਲੈ।
ਤੇ ਇੱਕ ਵਾਰੀ ਹਵਾਨਾ ਤੁਹਾਨੂੰ ਇਹਦਾ ਫਿਰ ਤੋਂ ਦਿਖਾ ਦਈਏ ਚੰਗੀ ਤਰ੍ਹਾਂ। ਦੁੱਧ ਤੇਰਾਂ ਲੀਟਰ ਤਿਆਰ ਵੀਰ ਜੀ ਫਿਰ ਪੂਰਾ?
ਵੀਰ ਜੀ ਬਾਹਰ ਹੀ ਹੋਊਗਾ, ਅੰਦਰ ਨਹੀਂ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਚੰਗੀ ਸੋਹਣੀ ਝੋਟੀ ਆ ਜਿਹੜੀ ਕਿਸੇ ਵੀਰ ਨੇ ਜਿਹੜੇ ਸ਼ੌਂਕ ਨਾਲ ਮੀਣੀ ਮੱਝ ਰੱਖਣੀ ਆ ਤੇ ਉਹ ਵੀਰ ਵਾਸਤੇ ਚੰਗੀ ਆ।
ਦੇਖੋ ਕਿੱਡੀ ਜਵਾਨ ਆ, ਪਲੀ ਜੁੜੀ ਪੂਰੀ ਆ।
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਵੀਰ ਜੀ ਜਾਇਜ਼ ਹੀ ਕਰਨਾ, ਇੱਕ ਪੰਦਰਾਂ ਦੇ ਦਈਏ।
ਕਿੰਨਾ ਕੁ? ਇੱਕ ਦਸ ਦੀ ਦੇ ਦਈਏ।
ਮੈਂ ਤੇ ਸਵਾ ਲੱਖ ਦੀ ਆ, ਵੇਖ ਲਓ ਕਿੱਡੀ ਮੈਂ ਆ।
ਹਾਂਜੀ।
ਤੇ ਇੱਕ ਦਸ ਚੋਂ ਵੀ ਛੋਟ ਕਰ ਦਾਂਗੇ, ਦੋ ਹਜ਼ਾਰ ਕਰ ਦਈਏ।
ਕਿੰਨੀ? ਅੱਛਾ, ਇੱਕ ਇੱਕ ਅੱਠ ਦੀ।
ਹਾਂਜੀ, ਇਹ ਹੋਰ ਕਰਾਉਣੀ ਜੀ?
ਵੇਖ ਲਓ ਤੁਹਾਡੀ ਮਰਜ਼ੀ ਆ।
ਕਰ ਦਿਓ ਥੋੜ੍ਹੀ ਬਹੁਤੀ ਤੁਸੀਂ ਵੀ ਕਰਨੀ।
ਸੱਤ ਦੀ ਦੇ ਦਈਏ ਫਿਰ।
ਸੱਤ ਛੇ ਦੀ ਦੇ ਦਾਂਗੇ ਵੀਰ ਜੀ, ਹਾਂ ਨਾ।
ਅੱਛਾ,
ਬਾਕੀ ਜਿਹੜਾ ਮਰਜ਼ੀ ਚਵਾ ਲੇ, ਭਾਵੇਂ ਇੱਥੇ ਆਣ ਕੇ ਚੋਲੇ, ਭਾਵੇਂ ਮੰਨ ਲਓ ਸਾਡੇ ਕੋਲ ਵੀਡੀਓ ਕਾਲ ਤੇ ਚਵਾ ਲੇ, ਤੇਰਾਂ ਤੋਂ ਬਾਹਰ ਹੀ ਹੋਊਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਆ ਚਿਹਰਾ ਵੀ ਇਹਦਾ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ, ਦੋਵੇਂ ਪਾਸੇ ਸਿੰਗ, ਅੱਖਾਂ 'ਚ ਕਈ ਵਾਰੀ ਰੋਸ਼ਨੀ ਪੈ ਜਾਂਦੀ ਹੈ। ਬਾਕੀ ਆਹ ਦੇਖ ਸਕਦੇ ਜੀ ਹੁਣ। ਤੇ ਆ ਥਣਾਂ ਦਾ ਸਾਈਜ਼ ਗੈਪ ਬਹਿਣੀ ਵਾਲੇ ਪਾਸੇ ਤੋਂ ਵੀ ਇਹਦਾ ਦੇਖ ਸਕਦੇ ਜੀ।
ਬਹੁਤ ਚੰਗੀ ਚਵਾਈ ਚੂਈ, ਇੱਕ ਨੰਬਰ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ। ਇਹਨਾਂ ਵਿੱਚ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਬੋਲਾ ਹੀ ਹਲੇ ਦੁੱਧ ਨਹੀਂ ਬਣਿਆ, ਤੇ ਉਦੋਂ ਤੁਹਾਨੂੰ ਕਿਹਾ ਸੀ ਨਾ ਵੀ ਦੂਜੀ ਵੀਡੀਓ 'ਚ ਪਾਵਾਂਗੇ, ਤੇ ਮੈਂ ਬਾਅਦ 'ਚ ਸੂਈ, ਉਦੋਂ ਗੱਭਣ ਸੀ।
ਹਾਂਜੀ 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 ਹਾਂਜੀ।
ਹਾਂਜੀ, ਉਹ ਕੱਟਾ ਇਹਦਾ ਗਿੱਲਾ ਨਾੜੂ ਆ, ਉਹ ਨਾੜੂ ਨਾਲ ਹੀ।
ਆਹ ਵਾਲਾ ਕੱਟਾ ਜੇ।
ਹਾਂ
ਉਦਣ ਪਿਛਲੀ ਵੀਡੀਓ 'ਚ ਮੱਝ ਥੋੜੀ ਕੱਚੀ ਸੀ, ਹਲੇ ਉਦਣ ਪਾਈ ਨਹੀਂ। ਆਹ ਦੇਖ ਸਕਦੇ ਨਾੜੂ ਬਿਲਕੁਲ ਨਾਲ ਤਾਜ਼ਾ ਹੀ ਆ ਜਿਹੜਾ, ਇਹਦੇ ਮਗਰ ਕੱਟਾ ਹੈ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ। ਕਿੰਨੇ ਦਿਨਾਂ ਦੀ ਸੂਈ ਵੀਰ ਜੀ ਹੈ?
ਵੀਰ ਜੀ, ਇਹਨੂੰ ਛੇਵਾਂ ਦਿਨ ਆ ਸੂਈ ਨੂੰ।
ਅੱਛਾ
ਹਾਂਜੀ, ਤੇ ਇਹਦੇ ਕੋਲ ਮੰਨ ਲਓ ਦਸ ਕਿਲੋ ਬੋਲਾ ਆ।
ਅੱਛਾ।
ਹਾਂ, ਜਿੱਦਾਂ ਮਰਜ਼ੀ ਕੋ ਮੇਰਾ ਵੀਰ ਚਵਾ ਕੇ ਤਸੱਲੀ ਕਰਕੇ ਲੈ ਜੇ। ਮਤਲਬ ਪਹਿਲੀ ਤੇ ਗੱਲ ਆਣ ਕੇ ਇੱਥੇ ਹੀ ਚੋਵੇ, ਜਿਹੜਾ ਨਹੀਂ ਆ ਸਕਦਾ ਉਹ ਵੀਡੀਓ ਕਾਲ ਤੇ ਚਵਾ ਲੇ।
ਹਾਂਜੀ ਹਾਂਜੀ। ਕਿੰਨਾ ਕੁ ਦੁੱਧ ਚਵਾਈ ਜਾਊ?
ਤੇ ਦੁੱਧ ਮੰਨ ਲਓ ਬਾਰਾਂ ਤੇਰਾਂ ਕਿਲੋ ਬੜੇ ਆਰਾਮ ਨਾਲ ਮੈਂ ਨੇ ਦੇਣਾ ਆ। ਇੰਨਾ ਤੇ ਸੌਖਾ ਦੇਈ ਜਾਊਗੀ, ਦਸਾਂ ਤੋਂ ਹੁਣ ਬਾਹਰ ਹੀ ਹੋਊ, ਅੰਦਰ ਨਹੀਂ ਬੋਲਾ।
ਠੀਕ ਹੈ। ਤੋਰੀਆਂ ਫਿਰ ਇੱਕ ਵਾਰੀ ਨਾ, ਇੱਕ ਮਿੰਟ ਇਹਦੇ ਥਣ ਦਿਖਾ ਦਈਏ ਪਹਿਲਾਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਲਾਗੇ ਤੋਂ।
ਬਹੁਤ ਚੰਗੀ ਚਵਾਈ ਜੂਈ ਐ, ਪੋਲੀ ਰੂ ਵਰਗੀ, ਇੱਕ ਨੰਬਰ।
ਠੀਕ ਹੈ ਜੀ।
ਹਾਂਜੀ। ਬਾਕੀ ਦੁੱਧ ਵਾਲੀ ਮਹੀਂ ਆ, ਲੋਹੀ ਜੇ ਮੱਝ।
ਹੌਲੀ ਹੌਲੀ ਤੋਰ ਵੀਰ ਜੀ।
ਬਾਕੀ ਸਿੰਗ ਸੁੰਗ ਦੀ ਸਾਰੇ ਬੰਨੇ ਚੰਗੀ, ਦੁੱਧ ਵਾਲੀ ਮੱਝ ਆ।
ਬਾਕੀ ਆ ਹਵਾਨਾ ਇਹਦਾ ਫਿਰ ਤੋਂ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ, ਹਵਾਨਾ ਗਾਂਹ ਨੂੰ ਰੱਖਦੀ ਆ ਥੋੜਾ। ਤੇ ਇਹਦਾ ਵੀਰ ਜੀ ਫਿਰ ਮੁੱਲ ਕਿੰਨਾ ਰੱਖ ਦਈਏ ਆਪਾਂ?
ਮੁੱਲ ਵੀਰ ਜੀ ਇਹਦਾ ਮੰਨ ਲਓ ਨੱਬੇ ਹਜ਼ਾਰ।
ਅੱਛਾ, ਤੇ ਯੈਸ ਨੋ ਕਿੰਨੇ ਦੀ ਕਰ ਦਈਏ?
ਹਾਂਜੀ, ਪਚਾਸੀ ਦੇ ਦਈਏ,
ਚੁਰਾਸੀ ਦੀ ਦੇ ਦਈਏ?
ਹੋਰ ਕਰ ਦਈਏ ਥੋੜ੍ਹੀ।
ਤਿਰਾਸੀ ਦੀ?
ਹਾਂਜੀ, ਬਿਆਸੀ ਹਜ਼ਾਰ ਦੀ ਵੀਰ ਜੀ ਹਾਂ ਨਾ ਦੇ ਦਾਂਗਾ ਮੈਂ।
ਠੀਕ ਹੈ, ਠੀਕ ਹੈ।
ਦਸ ਕਿਲੋ ਤੋਂ ਬਾਹਰ ਹੀ ਬੋਲੀ ਹੋਊਗੀ, ਜਿਹੜਾ ਮਰਜ਼ੀ ਚਵਾ ਕੇ ਲੈ ਜੇ। ਭਾਵੇਂ ਨਹੀਂ ਆ ਸਕਦਾ ਮੇਰਾ ਵੀਰ ਤੇ ਵੀਡੀਓ ਕਾਲ ਤੇ ਸਾਡੇ ਕੋਲ ਚਵਾ ਲੇ ਤੇ ਫੇਰ ਲੈ ਜੇ।
ਤੇ ਸੂਆ ਕਿੰਨਵਾਂ ਇਹਦਾ?
ਇਹ ਤੀਸਰੇ ਸੂਏ ਹੁਣ ਸੂਈ ਹੈ, ਆਹ ਦੂਜੇ ਸੂਏ ਜੀ।
ਤੀਸਰਾ ਸੂਆ ਸੂਈ ਆਹ ਦੂਸਰੇ ਸੂਏ ਆ ਮੀਨੀ।
ਹਾਂਜੀ, ਮੀਣੀ ਇਹਦੀ, ਇਹ ਤੀਸਰੇ ਸੂਈ ਜੇ।
ਠੀਕ ਹੈ। ਤੇ ਹੁਣ ਇੱਕ ਹੋਰ ਆ ਜਿਹੜੀ।
ਇਹ ਵੀ ਝੋਟੀ ਦੂਜੇ ਸੂਏ ਸੂਈ ਜੇ।
ਠੀਕ ਆ,
ਇਹਦਾ ਹਾ ਜੇ ਕੱਟਾ, ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਆਹ ਕੱਟਾ ਜੀ ਇਹਦਾ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤੇ?
ਇਹਦੇ ਕੋਲ ਵੀਰ ਜੀ ਗਿਆਰਾਂ ਕਿਲੋ ਦੁੱਧ ਆ, ਲੀਟਰ ਵਾਲਾ ਵਾ, ਦਸ ਮੰਨ ਕੇ ਲੈ ਜੇ ਜਿਹੜਾ ਮਰਜ਼ੀ।
ਅੱਛਾ
ਹਾਂਜੀ, ਦਸਾਂ ਤੋਂ ਬਾਹਰ ਹੀ ਹੋਊਗਾ, ਗਿਆਰਾਂ ਹੀ ਹੋਊਗਾ।
ਅੱਛਾ, ਠੀਕ।
ਹਾਂਜੀ, ਤੇ ਦੂਜਾ ਇਹਦਾ ਸੂਆ ਜੇ ਪ੍ਰੋਪਰ ਜਿਹੜਾ ਸਹੀ ਆ।
ਤੋਰ ਦਈਏ ਫਿਰ ਇਹਨਾਂ ਨੂੰ।
ਹਾਂ,
ਤੇ ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤਾਂ।
ਬਹੁਤ ਸਾਫ ਝੋਟੀ ਆ ਦੂਜੇ ਸੂਏ, ਵੇਖੋ ਥਣ ਕੱਲਾ ਕੱਲਾ ਐ ਵਿਰਲਾਂ ਦੇ।
ਕਿੰਨਵਾਂ ਸੂਆ ਇਹਦਾ?
ਇਹ ਦੂਜਾ ਸੂਆ ਜੀ, ਸਹੀ ਜਿਹੜਾ ਦੂਜਾ ਸੂਆ ਆ।
ਦੂਸਰਾ ਸੂਆ।
ਵੇਖੋ ਮੈਂ ਥੱਲੇ
ਇਹਦਾ ਵੀ ਹਵਾਨਾ ਜਿਹੜਾ ਲਾਗੇ ਤੋਂ ਇੱਕ ਵਾਰੀ ਦੇਖ ਸਕਦੇ ਜੀ। ਬਾਕੀ ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ। ਬਾਕੀ ਪਿੱਠ ਪੁੜੇ ਤੇ ਵੀ ਆਪਾਂ ਦੇਖ ਸਕਦੇ ਹਾਂ। ਕੱਦ ਕਾਠ ਪਿੱਠ ਪੁੜੇ ਤੋਂ ਸਾਰੀਆਂ ਚੰਗੀਆਂ ਵਾ।
ਚਵਾਈ ਚੁਈ ਵੀਰ ਜੀ, ਚਵਾਈ ਚੁਈ ਬਹੁਤ ਜ਼ਿਆਦਾ ਚੰਗੀ ਲੱਗੀ ਆ, ਇੱਕ ਨੰਬਰ ਚਵਾਈ। ਬਾਕੀ ਸਾਫ ਬੜੀ ਝੋਟੀ,
ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਬਾਕੀ ਜੇ ਕੋਈ ਵੀ ਥਣਾਂ 'ਚ ਨਹੀਂ ਆਪਾਂ ਦੇਖ ਸਕਦੇ, ਤੇ ਬਾਕੀ ਹਵਾਨਾ ਆਪਾਂ ਦੇਖ ਸਕਦੇ ਸਾਰੀਆਂ ਦੇ ਸਫਾਈ 'ਚ ਹੀ ਆ।
ਥੱਲੇ ਚਵਾਈ ਹੋਣੀ ਜੇ, ਕਿਸੇ ਦੇ ਡੋਕਾ ਨਹੀਂ ਮੈਂ ਤੇ ਹੋਊਗਾ, ਵੇਖ ਲਓ।
ਹਾਂਜੀ ਹਾਂਜੀ।
ਹਾਂ,
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਪਚਾਸੀ ਆ, ਜਾਇਜ਼ ਦੇ ਦੇਣੀ, ਝੋਟੀ ਬਹੁਤ ਚੰਗੀ ਆ।
ਅੱਛਾ, ਤੇ ਵਿੱਚੋਂ ਕਰ ਦਈਏ ਥੋੜਾ ਬਹੁਤਾ ਮਾਨਤਾਨ।
ਪੂਰੇ ਅੱਸੀ ਦੇ ਦਈਏ।
ਅੱਛਾ, ਪੂਰੇ ਅੱਸੀ ਦੀ ਕਿ ਹੋਰ ਕਰ ਦੋਗੇ ਮੌਕੇ ਤੇ?
ਹਾਂਜੀ, ਕਰ ਦਿੰਦੇ, ਤੁਸੀਂ ਦਸ ਥੋੜੀ ਬਹੁਤੀ ਛੋੜ ਛਾੜ, ਅਠੱਤਰ ਹੀ ਦੇ ਦਈਏ।
ਦੋ ਹਜ਼ਾਰ ਛੱਡ ਦਈਏ ਅੱਸੀ 'ਚ। ਹਾਂਜੀ,
ਅਠੱਤਰ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਉਹ 'ਚੋਂ ਪੰਜ ਸੌ ਛੋੜ ਹੋਰ ਕਰ ਦਾਂਗੇ।
ਠੀਕ ਹੈ ਜੀ,
ਹਾਂਜੀ, ਬਾਕੀ ਮੇਰਾ ਵੀਰ ਕਿਸੇ ਗੱਲ ਦੀ ਕਮੀ ਨਾ ਹੋਊਗੀ ਕਿਸੇ ਮੈਂਹ 'ਚ, ਕਿਸੇ ਗਾਂ 'ਚ, ਚਵਾਈ ਤੋਂ ਇੱਕ ਨੰਬਰ ਹੋਣਗੀਆਂ। ਤੇ ਬਾਕੀ ਤਾਜ਼ਾ ਮਾਲ ਸੋਇਆ ਚੋ ਕੇ ਖੜਨ।
ਠੀਕ ਹੈ ਜੀ। ਸਾਰੀਆਂ ਤਾਜ਼ੀਆਂ ਸੂਈਆਂ ਵਾ ਹਨਾ।
ਹਾਂਜੀ, ਹਾਂ,
ਬਾਕੀ ਪਿੱਠ ਪੁੜੇ ਤੋਂ ਇਹ ਵੀ ਦੇਖ ਸਕਦੇ ਜੀ ਇੱਕ ਵਾਰੀ।
ਦੇਖੋ।
ਤੇ ਆਹ ਹਵਾਨਾ ਬੜੀ ਸ਼ਾਂਤ ਜਿਹੀ ਝੋਟੀ ਆ ਜਿਹੜੀ।
ਹਾਂਜੀ,
ਤੇ ਹੁਣ ਇੱਕ ਆ ਜਰਸੀ ਤੁਹਾਨੂੰ ਦਿਖਾਉਣੀ ਆ।
ਇਹਦਾ ਆ ਜੇ ਵੀਰ ਜੀ ਬੱਚਾ।
ਆਹ ਬੱਚਾ ਜੀ ਇਹਦਾ,
ਹਾਂ
ਇਹਦੇ ਕੋਲ ਕਿੰਨਾ ਜੀ ਦੁੱਧ?
ਵੀਰ ਜੀ, ਤਾਂ ਮਤਲਬ ਦੁੱਧ ਗਿਆਰਾਂ ਸਾਢੇ ਗਿਆਰਾਂ ਹੋਊਗਾ, ਦਸ ਪੱਕਾ ਆਪਾਂ ਮੰਨ ਕੇ ਦੇਣੀ ਜਿਹੜੀ ਹੈਗੀ ਆ।
ਅੱਛਾ, ਤੋਂ
ਹਾਂਜੀ, ਦਸ ਕਿਲੋ ਭਾਵੇਂ ਜਿੰਨੇ ਟਾਈਮ ਮਰਜ਼ੀ ਕੋਈ ਲੀਟਰਾਂ ਨਾਲ ਮਿਲ ਲੇ।
ਹਾਂ ਥਾਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਠੰਡੀ ਧੀਰੀ ਆ, ਬਹਿ ਕੇ ਫਿਰ ਕਹਿੰਦੇ ਬਿਲਕੁਲ ਠੰਡੀ ਆ। ਹੱਥ ਫੇਰ ਕੇ ਬਹਿ ਜਾ। ਆਹ ਵੇਖ ਲਓ, ਕੋਈ ਵੰਗਾ ਨਹੀਂ, ਕੁਛ ਨਹੀਂ ਪਾਉਣਾ।
ਠੀਕ ਹੈ ਜੀ, ਚਲੋ ਲੈ ਜਾਓ।
ਆਹ ਵੇਖ ਲਓ, ਥੱਲੇ ਬਹਿ ਕੇ ਨਾ
ਦਸ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ।
ਦਸਾਂ ਤੋਂ ਵੱਧ ਹੀ ਹੋਊਗਾ, ਦਸ ਮੰਨ ਕੇ ਲਓ।
ਆ ਜਾਓ ਲੈ ਆਓ।
ਥਣ ਥੁਣ ਬੜਾ ਚੰਗਾ, ਚਵਾਈ ਜੂਈ ਐ ਇੱਕ ਨੰਬਰ ਹੋਊਗੀ, ਠੰਡੀ ਧੀਰੀ ਆ।
ਤੇ ਇਹਦਾ ਫਿਰ ਮੁੱਲ?
ਆਹ ਤੁਸੀਂ ਫੇਰ ਵੇਖ ਲਓ, ਮੰਨ ਲਓ ਇਹ ਨਹੀਂ ਕੋਈ ਲੱਤ ਲੁੱਤ ਮਾਰਨ ਵਾਲੀ ਨਹੀਂ ਹੈਗੀ। ਹਲੋ ਹਾਂ,
ਠੀਕ ਹੈ। ਤੇ ਇਹ ਕਿੰਨੇ ਦੀ ਦੇ ਦੇਣੀ ਆ?
ਇਹ ਵੀਰ ਜੀ ਦੇ ਦਈਏ ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ।
ਹਾਂਜੀ, ਜਿੰਨਾ ਦੇ ਕਰ ਦਿੰਦੇ ਆ।
ਕੀ ਕਰਦੀ ਹੈ ਮਾਨਤਾ ਹੋਰ? ਇੱਕੋ ਗੱਲ ਕਰਦੀ ਹੈ, ਪੂਰੇ ਪੈਂਤੀ ਦੀ ਦੇ ਦਈਏ।
ਪੈਂਤੀ ਚੋਂ ਹਜ਼ਾਰ ਛੱਡੀਏ, ਚੌਂਤੀ ਤੇਤੀ ਹਜ਼ਾਰ ਦੀ ਹਾਂ ਨਾ ਵੀਰ ਜੀ ਦੇ ਦੇਣੀ ਆ।
ਅੱਛਾ, ਚੌਂਤੀ।
ਉਹ ਚੋਂ ਇੱਕੋ ਸੌ ਛੱਡਾਂਗੇ, ਦਸਾਂ ਤੋਂ ਬਾਹਰ ਹੀ ਦੁੱਧ ਹੋਊਗਾ, ਅੰਦਰ ਨਹੀਂ ਹੋਊਗਾ ਪਾਈਆ ਵੀ।
ਠੀਕ ਹੈ ਜੀ, ਠੀਕ ਹੈ,
ਹਾਂ, ਅੱਧਾ ਕਿਲੋ ਕਿਲੋ ਬਾਹਰ ਹੋ ਜੇ।
ਠੀਕ ਹੈ ਜੀ, ਠੀਕ ਹੈ। ਬਾਕੀ ਇਹ ਆ ਚਲੋ
ਬਾਕੀ ਸਾਰਾ ਮਾਲ ਸੂਇਆ ਆ ਮੇਰੇ ਵੀਰ, ਇੱਥੋਂ ਚਵਾਈ ਕਰਕੇ ਤਸੱਲੀ ਕਰਕੇ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ ਸਾਡੇ।
ਇੱਥੋਂ ਚਵਾਈ ਕਰਕੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਵੇਖੋ ਵੀਰ ਜੀ ਹੁਣਾਂ ਨੇ ਵੀ ਕਾਫੀ ਵਾਰੀ ਆਪਾਂ ਨੂੰ ਬੇਨਤੀ ਇਹੀ ਕੀਤੀ ਆ ਵੀ ਜਿਹੜਾ ਵਾ ਇੱਥੇ ਆ ਕੇ ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਜੀ।